ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਣਾ ਤੁਹਾਡੇ ਵਾਸਤੇ ਇੱਕ ਖੀਰੇ ਕੱਟਿਆਂ ਦੇ ਮੁਕਾਬਲੇ ਦੇ ਰਿੰਗ ਚੱਲੀ ਜਾਂਦੀ ਆ ਤੇ ਮੈਂ ਕੱਟੇ ਤੁਹਾਨੂੰ ਕੱਲੇ ਕੱਲੇ ਦਿਖਾਦਾ ਹਨਾ। ਹਾਂ, ਕੋਸ਼ਿਸ਼ ਕਰਾਂਗੇ ਕੁਛ ਕੁ ਭਰਾਵਾਂ ਨਾਲ ਜਿਨ੍ਹਾਂ ਨਾਲ ਗੱਲਬਾਤ ਹੋ ਸਕੀ ਗੱਲਬਾਤ ਵੀ ਕਰਾਂਗੇ, ਤੇ ਸ਼ੇਅਰ ਜ਼ਰੂਰ ਕਰ ਦਿਓ। ਪਿੰਡ ਕੋਟੜਾ ਤੇ ਜ਼ਿਲ੍ਹਾ ਪੈ ਜਾਂਦਾ ਇਹਨੂੰ ਮਾਨਸਾ, ਜਿੱਥੇ ਮੇਲਾ ਚੱਲੀ ਜਾਂਦਾ। ਪਹਿਲੀ ਦੁੱਧ ਚਵਾਈ ਅਤੇ ਮੋਹਰਾ ਬਰੀਡ ਚੈਂਪੀਅਨਸ਼ਿਪ ਆ ਗਈ ਇਹ ਹਨਾ। ਇਹ ਬਾਈ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਆਪਾਂ ਇੱਥੋਂ ਹੀ ਸਟਾਰਟ ਕਰ ਲਈਏ। ਦੋਨੇ ਭਰਾ ਆ ਗਏ, ਜਿਵੇਂ ਕਹਿ ਦਈਏ ਵੀ ਕਾਲੇ ਕਾਲੇ ਬਣੀ ਫਿਰਦੇ, ਤੇ ਇੱਕ ਤੀਜਾ ਕਾਲਾ ਇਹਨਾਂ ਦਾ ਸਾਥੀ ਹੋ ਗਿਆ ਝੋਟਾ। ਅੱਛਾ, ਕਿਹੜਾ ਪਿੰਡ ਆ ਬਾਈ?
ਖੀਵਾ ਤੇ ਆਲੂ ਵਾਲਾ।
ਖੀਵਾ ਤੇ ਆਲੂ ਵਾਲਾ। ਅੱਛਾ, ਕਿਹੜੇ ਮੈਂ ਇਹਨੂੰ ਐਂ ਦੱਸ ਵੀ ਇਹਦੀ ਉਮਰ ਖੀਰਾ ਹੀ ਆ ਗਿਆ ਦੇਖ, ਢਾਈ ਕੁ ਸਾਲਾਂ ਦਾ। ਅੱਛਾ, ਮਾਂ ਦਾ ਰਿਕਾਰਡ
ਇਹ ਅਠਾਰਾਂ ਪਲੱਸ ਸੀ ਬਈ।
ਅਠਾਰਾਂ ਕਿਲੋ, ਠੀਕ ਆ। ਲੋ ਵੀ ਇਹ ਆਪਾਂ ਇੰਨੀ ਕੁ ਜਾਣਕਾਰੀ, ਬਸ ਇੰਨੀ ਨਿੱਕੀ ਜਾਣਕਾਰੀ ਆਪਾਂ ਲੈ ਕੇ ਦੇਵਾਂਗੇ। ਤੇ ਹੁਣ ਗਾਲਾ ਕਰੀ ਜਾਂਦਾ ਇਧਰੋਂ ਜਿਹੜੇ ਭਰਾ ਆ ਗਏ, ਇਹਨਾਂ ਦੇ ਕੱਟੇ ਦੇਖ ਲਓ ਹਨਾ। ਤੁਸੀਂ ਗੈਸ ਲਾ ਕੇ ਕਮੈਂਟ ਕਰਕੇ ਦੱਸਿਓ ਜਰੂਰ ਤੁਹਾਨੂੰ ਕਿਹੜਾ ਕੱਟਾ ਵਧੀਆ ਲੱਗਦਾ ਹਨਾ। ਇਹ ਇੱਧਰ ਜੇ ਗੱਲ ਕਰ ਲਈਏ, ਇੱਧਰਲੇ ਪਾਸੇ ਵਾਲੇ ਆ ਗਏ ਕੱਟੇ ਹਨਾ। ਅ ਬਾਈ ਕਿਹੜਾ ਪਿੰਡ ਆ ਗਿਆ ਹੈ? ਠੀਕ ਆ। ਇਹਦੀ ਮਾਂ ਦਾ ਰਿਕਾਰਡ
ਉੱਨੀ ਚਾਰ ਸੌ ਉੱਨੀ ਛੇ ਸੌ ਚਾਲੀ।
ਉੱਨੀ ਛੇ ਸੌ ਚਾਲੀ, ਠੀਕ ਆ। ਉਮਰ ਦੇ ਹਿਸਾਬ ਨਾਲ ਕਿੰਨੀ ਕੁ ਉਮਰ ਹੋ ਗਈ? ਦੋ ਸਾਲ ਉੱਨੀ ਮਹੀਨੇ ਵੀਹ ਦਿਨ, ਠੀਕ ਆ। ਪੂਰੇ ਵੀਹ ਮਹੀਨਿਆਂ ਦਾ ਹਜੇ ਹੋਇਆ ਨਹੀਂ। ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਜੇ ਗੱਲ ਕਰ ਲਈਏ ਆਪਣੇ ਇਸ ਝੋਟੇ ਦਾ ਨਾਂ ਕੀ ਰੱਖਿਆ? ਹੰਟਰ, ਠੀਕ ਆ, ਹੰਟਰ ਆ ਗਿਆ। ਤੇ ਇਹਦੀ ਮਾਂ ਦਾ ਰਿਕਾਰਡ ਅਠਾਰਾਂ ਕਿਲੋ, ਠੀਕ ਆ। ਡਾਕਟਰ ਸਾਹਿਬ ਅਸੀਂ ਸ਼ਾਰਟ ਦੇ ਵਿੱਚ ਵੀਡੀਓ ਬਣਾ ਰਹੇ ਹਾਂ, ਠੀਕ ਹੈ, ਕਿਉਂਕਿ ਰਿੰਗ ਦਾ ਜਿਹੜਾ ਹੈਗਾ ਆਪਾਂ ਸਾਰੇ ਦਿਖਾ ਦਈਏ ਹਨਾ। ਸਤਿ ਸ਼੍ਰੀ ਅਕਾਲ ਜੀ। ਕਿਹੜਾ ਪਿੰਡ ਆ ਗਿਆ ਜੀ? ਗੰਡੂਆਂ, ਠੀਕ ਆ। ਇਹ ਇੱਧਰਲੇ ਬਲਾਡੇ ਕੋਲੇ ਆ ਗਿਆ ਹਨਾ?
ਨਾ, ਫਤਿਹਗੜ੍ਹ ਗੰਡੂਆਂ।
ਅੱਛਾ, ਇੱਧਰਲਾ ਗੰਡੂਆਂ ਆ ਗਿਆ, ਠੀਕ ਆ। ਬਾਬਾ ਜੀ ਜੇ ਇਹਦੀ ਉਮਰ ਦੀ ਗੱਲ ਕਰੀਏ, ਦੋ ਸਾਲ ਦਾ। ਤੇ ਇਹਦੀ ਮਾਂ ਦਾ ਰਿਕਾਰਡ ਕੋਈ?
ਸਤਾਰਾਂ ਕਿਲੋ ਦੇ ਅਠਾਰਾਂ ਦੇ।
ਇਹ ਇਹ ਪਿਓ ਵਾਲੇ ਪਾਸਿਓਂ ਕਿਹੜੇ ਦਾ ਬੋਲਦਾ?
ਰਫਤਾਰ ਬੋਲਦਾ ਜੀ।
ਰਫਤਾਰ, ਠੀਕ ਆ। ਲੋ ਵੀ ਇਹ ਵੀ ਤੁਸੀਂ ਨੋਟ ਕਰ ਲਓ। ਮੋਟੀ ਮੋਟੀ ਨਿਗਾਹ ਮੈਂ ਮਰਵਾ ਕੇ ਤੁਹਾਨੂੰ ਦਿਖਾਉਣਾ ਜਿਹੜੇ ਝੋਟੇ ਰਹਿ ਗਏ। ਹੁਣੀ ਗਲਤੀ ਮੰਨ ਲੈਨੇ ਆ ਕਿਉਂਕਿ ਕਈ ਵਾਰੀ ਧਿਆਨ ਨਹੀਂ ਰਹਿੰਦਾ। ਤੇ ਇੱਧਰੋਂ ਇੱਕ ਆ ਝੋਟਾ ਆ ਗਿਆ। ਕਿਹੜਾ ਪਿੰਡ ਆ ਗਿਆ ਬਾਈ?
ਡੇਢ ਕਾ।
ਡੇਢ ਕਾ, ਠੀਕ, ਜਗਰਾਉਂ ਕੋਲੇ। ਕਿਹੜੇ?
ਐਮ ਉਨੱਤੀ ਦਾ ਬੱਚਾ।
ਐਮ ਉਨੱਤੀ ਦਾ ਬੱਚਾ ਆ ਗਿਆ, ਠੀਕ ਆ। ਮਾਂ ਦਾ ਰਿਕਾਰਡ ਬਾਈ ਕਿਲੋ, ਠੀਕ ਆ।
ਬਾਈ ਕਿਲੋ।
ਲੋ ਵੀ ਇਹ ਸੀਗੇ ਹਨਾ ਕੱਟੇ ਜਿਹੜੇ ਆਪਾਂ ਤੁਹਾਨੂੰ ਮੋਟੇ ਮੋਟੇ। ਇਧਰੋਂ ਇਹ ਬੋਲਦਾ ਬਾਈ, ਆਪਾਂ ਪੁੱਛ ਗਏ ਇਹਨਾਂ ਨੂੰ ਕਿਹੜਾ ਪਿੰਡ ਹੈ। ਬਾਈ ਕਿਹੜਾ ਪਿੰਡ ਆ ਗਿਆ? ਅਕਲ ਗਿਆ, ਠੀਕ ਆ, ਅਕਲ ਗਿਆ ਪਿੰਡ ਆ ਗਿਆ। ਪਿਓ ਕੀ ਦਾ ਬਈ ਇਹ ਕਿਹੜੇ ਦਾ ਬੱਚਾ ਆ ਗਿਆ ਇਹ? ਅਰਜਨ ਕੁੰਗੜ ਦਾ। ਲੈ ਆ ਚੈੱਕ ਕਰਿਓ। ਲੋ ਵੀ ਇਧਰਲੇ ਪਾਸੇ ਇੱਕ ਆ ਖੜਾ ਹੋਵੇ, ਇਹਨਾਂ ਦਾ ਪਿੰਡ ਆ ਗਿਆ ਮਿੱਤਰੋ। ਮੈਨੂੰ ਐਂ ਲੱਗਦਾ ਸੰਦੋਹਾ ਪਿੰਡ ਆ ਗਿਆ ਇਹਨਾਂ ਦਾ ਹਨਾ, ਸੰਦੋਹਾ ਮੋਦੀ ਦਾ। ਇੱਕ ਗੱਲ ਦੱਸ ਦੇ ਮਿੱਤਰਾ, ਸੱਚੋ ਸੱਚੀ ਦੱਸਣੀ ਹੈ ਗੱਲ। ਜਦੋਂ ਤੈਂ ਮੈਨੂੰ ਕੱਟਾ ਦਿਖਾਇਆ ਤੇ ਫਿਰ ਮੈਂ ਇਹਦਾ ਪਿਓ ਪਛਾਣਤਾ ਸੀ, ਦੱਸ ਫਿਰ ਕਿਹੜੇ ਦਾ?
ਮੋਦੀ ਦਾ। ਮੈਂ ਤੈਨੂੰ ਗੈਸ ਸਹੀ ਰਿਹਾ ਮੇਰਾ, ਹਨਾ? ਕੱਲ ਸਹੀ ਰਿਹਾ ਕੰਮ, ਵੈਰੀ ਗੁੱਡ। ਸਾਨੂੰ
ਮੈਂ ਅੱਗੇ ਤੜਕੇ ਵੀ ਕਰਕੇ ਡਬਲ ਜੀ, ਜਿਹੜੇ ਬੰਦੇ ਨੂੰ ਪਰਖ ਆ ਨਾ, ਉਹ ਦੇਖਣ ਸਾਰੀ ਦੱਸ ਦਿੰਦਾ। ਇੱਕ ਬਾਈ ਨੇ ਅੱਜ ਨੇ ਹੋਰ ਨੇ ਪਛਾਣਿਆ, ਉਹਦਾ ਵੀ ਮੋਦੀ ਦਾ ਬੱਚਾ ਮੈਂ ਕਿਹਾ।
ਹਾਂ ਹਾਂ ਅੱਛਾ ਠੀਕ ਆ, ਚਲੋ ਬਹੁਤ ਬਹੁਤ ਵਧੀਆ।
ਹਾਂ।
ਲੈ ਵੀ ਰਿੰਗ ਚੱਲ ਪਈ। ਇਹ ਮੋਟੇ ਮੋਟੇ ਤੁਸੀਂ ਨਾ ਇੱਕ ਕਮੈਂਟ ਕਰਕੇ ਦੱਸਿਓ ਵੀ ਇਹ ਜਿਹੜਾ ਹੈਗਾ ਤੁਹਾਨੂੰ ਸਿਸਟਮ। ਬਾਈ ਕਿਹੜਾ ਪਿੰਡ ਆ ਗਿਆ
ਬਾਈ ਬਣ ਕੇ ਸਾਰੇ ਸਾਰੇ ਭਰਾ ਰਿੰਗ ਤੋਂ ਬਾਹਰ ਚੱਲੇ ਜਾਣ ਪਲੀਜ਼।
ਹੈ? ਆਏ ਹਾਏ ਹਾਏ ਹਾਏ, ਕਿਹੜਾ ਪਿੰਡ ਆ ਗਿਆ ਤੁਹਾਡਾ?
ਬਰੇ ਸਾਹਿਬ ਬਈ,
ਬਰੇ ਸਾਹਿਬ। ਪਹਿਲਾਂ ਕੀ ਆਖਿਆ ਸੀ?
ਸਹੁਰਿਆਂ ਦਾ ਪਿੰਡ।
ਆਏ ਹਾਏ, ਕਹਿੰਦਾ ਤੇਰੇ ਸਹੁਰਿਆਂ ਦਾ ਪਿੰਡ ਹੈ। ਲੈ ਵੀ ਲੱਜਤ ਲਿਆਦੀ ਬੰਦੇ ਨੇ। ਲੈ ਹੁਣ ਦਿਖਾ ਦੇ ਕਰਾਂ ਇਹਨੂੰ, ਭਮਾ ਦੇ ਕਰਾਂ ਇੱਧਰ ਲਾ। ਲੈ ਵੀ ਓਏ ਸਹੁਰਿਆਂ ਦਾ ਕੱਟਾ ਭਰਾਵਾ ਸਿਰੇ ਹੀ ਆ, ਪਹਿਲੇ ਨੰਬਰ ਤੇ ਆਊਗਾ, ਤੁਹਾਨੂੰ ਮੈਂ ਦੱਸਾਂ ਗੱਲ।
ਬਾਈ ਜੀ ਅੱਜ
ਇਹ ਪਿਓ ਵਾਲੇ ਪਾਸੋਂ ਕਿਹੜੇ ਦਾ ਆ ਗਿਆ ਇਹ?
ਇਹ ਸਮਰਾਟ ਤੇ ਮੁਕੇਰੀਆਂ।
ਅੱਛਾ ਸਮਰਾਟ ਦਾ ਆ ਗਿਆ, ਠੀਕ ਹੈ। ਤੇ ਮਾਂ ਦਾ ਕਿੰਨਾ ਕੁ ਸੀ? ਸਹੀ ਸਹੀ ਦੁੱਧ?
ਮਾਂ ਦਾ ਸਹੀ ਹੈ ਜਮਾ, ਉਹ ਖੜੀ ਆ ਮਾਂ ਇਹਦੀ, ਆਪਣੇ ਰਿਸ਼ਤੇਦਾਰ ਦਾ ਕੱਟਾ ਹੈ, ਕੋਈ ਮਰਜ਼ੀ ਜਾ ਕੇ ਚੋਲੇ। ਚੌਵੀ ਕਿਲੋ ਭਵਾਨੀ ਉਹਨੇ ਰਿਕਾਰਡ ਕਰਾਇਆ ਹੋਇਆ, ਸਾਡੇ ਉਰੇ ਬਾਈ ਕਿਲੋ ਪਲੱਸ ਤੇ ਚੱਲਦੀ ਆ ਉਹ।
ਅੱਛਾ ਯਾਰ, ਸੋ ਤੇ ਨਾ ਮੈਨੂੰ ਮੈਨੂੰ ਇੱਕ ਤਾਂ ਤੇਰਾ ਨੰਬਰ ਬੋਲ ਇੱਕ ਵਾਰੀ,
ਹਾਂ, ਚਾਹੇ ਜਾ ਕੇ ਅਗਲਾ ਦੇਖ ਆਵੇ। ਨੰਬਰ ਦੇ ਦਿੰਦਾ ਮੈਂ, ਬਾਹਠ ਤਿੰਨ ਸੌ ਚੁਰਾਨਵੇਂ ਸਤਵੰਜਾ ਛੇ ਸੌ ਸਤਾਨਵੇਂ, ਬਾਹਠ ਤਿੰਨ ਸੌ ਚੁਰਾਨਵੇਂ ਸਤਵੰਜਾ ਛੇ ਸੌ ਸਤਾਨਵੇਂ।
ਇੱਕ ਵਾਰੀ ਹੋਰ ਬੋਲ ਦੇ ਨੰਬਰ ਤੇਰਾ। ਮੈਂ ਤੈਨੂੰ ਪਤਾ ਕਿਉਂ ਲੈਤਾ, ਮੈਂ ਤੇਰੇ ਕੋਲੇ ਆਉਂਗਾ, ਠੀਕ ਹੈ ਨਾ ਗੱਲ?
ਹਾਂ, ਕੋਈ ਨਾ।
ਲੈ ਵੀ ਇਹ ਝੋਟਾ ਜਿਹੜਾ ਹੈਗਾ ਆਪਾਂ ਇਹਦੀ ਮਾਂ ਦੇਖ ਕੇ ਆਵਾਂਗੇ। ਇਹ ਮਾਂ ਦੇਖ ਕੇ ਪਤਾ ਲੱਗ ਜੂ ਹਨਾ ਵੀ ਇਹਦੀ ਮਾਂ ਕਿਹੇ ਦੀ ਹੈ। ਤੇ ਇਹ ਤੋਂ ਬਾਅਦ ਕੱਟੇ ਦੀ ਨਿਸ਼ਾਨੀ ਜਾਂ ਕਟਰੂ ਦੀ ਨਿਸ਼ਾਨੀ ਰਹਿ ਜੂਗੀ ਜਿਹਦਾ ਉਹਦੇ ਮਗਰ ਬੱਚਾ। ਅੱਛਾ ਹੁਣ ਮਗਰ ਬੱਚਾ ਕਿਹੜਾ ਉਹਦੇ?
ਉਹਦੇ ਮੰਗ ਰਿਹਾ ਹੁਣ ਕੱਟੀ ਹੈ ਐਚ ਐਲ ਡੀ ਸੀਮਨ ਦੀ, ਉਹ ਵੀ ਆਪਾਂ ਧਨੌਲੇ ਪਾਵਾਂਗੇ ਬਈ।
ਇੱਕ ਬੇਨਤੀ ਹੈ ਜੀ, ਜਿਹੜੇ ਭਰਾਵਾਂ ਦੇ ਭਰਾਵਾਂ ਦੇ ਝੋਟੇ ਜਿੱਤਣਗੇ
ਚੱਲ ਲੋ ਵੀ ਇਹ ਸੀਗੀ ਜਿਹੜੀ ਹੈਗੀ ਰਿੰਗ ਚੱਲੀ ਜਾਂਦੀ ਆ। ਰਿੰਗ ਕਾਹਦੀ ਆ? ਖੀਰੇ ਕੱਟਿਆਂ ਦੀ। ਤੇ ਬਹੁਤ ਸੋਹਣੇ ਸੁਨੱਖੇ ਕੱਟੇ ਆ ਗਏ ਬਾਈਆਂ ਦੇ।
ਕੱਲੇ ਕੱਲੇ ਕਰਕੇ ਸਿੱਧੇ ਪਸ਼ੂਆਂ ਕੋਲੇ ਜਿਹੜਾ ਪਸ਼ੂ ਜਿੱਤ ਕੇ ਆਪਾਂ ਅੱਗੇ ਬੁਲਾਇਆ ਕਰਾਂਗੇ ਅਨਾਉਂਸ ਕਰਕੇ।
ਹਾਂ ਸਾਰੇ ਜੇ ਗੱਲ ਕਰੀਏ ਹਨਾ ਮਿਹਨਤ ਕਰਕੇ ਆਉਂਦੇ ਆ।